ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? I hope so ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਲਓ ਜੀ, ਆਪਾਂ ਟਾਈਮ ਨਾ ਜ਼ਿਆਦਾ ਵੇਸਟ ਕਰਦੇ ਹੋਏ ਆਉਂਦੇ ਆਪਣੇ ਟੌਪਿਕ ਵਾਲੀ ਗੱਲ ਤੇ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਮੋਟਾਪੇ ਦੀ, ਜੋ ਕਿ ਮੈਨੂੰ ਵੀ ਹੈ। ਇਹ ਨਹੀਂ ਹੈਗਾ ਵੀ ਮੈਨੂੰ ਹੈ ਨਹੀਂਗਾ, ਤੇ ਮੈਨੂੰ ਹੈ। ਤੇ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵੀ ਕਿਵੇਂ ਮੋਟਾਪਾ ਆਪਾਂ ਘੱਟ ਕਰ ਸਕਦੇ ਹਾਂ। ਤੇ ਮੈਂ ਵੀ ਹੁਣ ਡਾਈਟ ਸ਼ੁਰੂ ਕਰਤੀ ਹੈ, ਤੁਸੀਂ ਵੀ ਮੇਰੇ ਨਾਲ ਨਾਲ ਇਹ ਡਾਈਟ ਸ਼ੁਰੂ ਕਰ ਸਕਦੇ ਹੋ, ਤਾਂ ਤੁਸੀਂ ਫਰਕ ਆਪਣੇ ਆਪ ਹੀ ਨਜ਼ਰ ਆਏਗਾ ਤੁਹਾਨੂੰ ਤੇ ਆਪਣੇ ਆਪ ਹੀ ਤੁਸੀਂ ਦੇਖ ਸਕਦੇ ਹੋ ਇਹ ਫਰਕ। ਤੇ ਮੈਂ ਤਕਰੀਬਨ ਹੁਣ ਰੋਜ਼ ਡੇਲੀ ਸ਼ਾਰਟਸ ਪਾਉਂਗੀ, ਜਿਹੜਾ ਕੁਛ ਮੈਂ ਖਾ ਰਹੀ ਹਾਂ, ਜਿਹੜਾ ਕੁਛ ਮੈਂ ਕਰ ਰਹੀ ਹਾਂ ਡੇਲੀ ਰੂਟੀਨ 'ਚ weight loss ਕਰਨ ਲਈ, ਤੇ ਤੁਸੀਂ ਵੀ ਮੇਰੇ ਨਾਲ ਇਹ ਕਰ ਸਕਦੇ ਹੋ। ਤੇ ਡੇਲੀ ਤੁਸੀਂ ਜੁੜਨ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਲਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਲਿਓ, ਤੇ ਦੇਖਿਓ ਤੁਸੀਂ ਵੀ ਹੁਣ ਆਪਾਂ ਕਿਵੇਂ weight loss ਕਰਨੇ ਆ। ਪਹਿਲਾਂ ਵੀ ਮੈਂ ਇਹ ਡਾਈਟ ਫੋਲੋ ਕੀਤੀ ਸੀ ਤੇ ਉਸ ਦੇ ਨਾਲ ਮੇਰਾ ਮਹੀਨੇ ਦੇ ਵਿੱਚ ਚਾਰ ਕਿਲੋ ਵਜਨ ਘੱਟ ਹੋਇਆ ਸੀ, ਔਰ ਮੈਨੂੰ ਆਪਣੇ ਆਪ ਹੀ ਫਰਕ ਲੱਗਣ ਲੱਗ ਗਿਆ ਸੀ। ਔਰ ਵੈਸੇ ਵੀ ਜਿਹੜਾ ਦੇਖਦਾ ਸੀ ਉਹ ਆਪਣੇ ਆਪ ਹੀ ਕਹਿ ਦਿੰਦਾ ਸੀ ਵੀ ਤੁਹਾਡਾ ਜਿਵੇਂ ਚਿੰਨ ਦੇ ਨੀਚੇ ਆਪਣਾ ਜਿਹੜਾ ਫੈਟ ਹੁੰਦਾ ਹੈ ਨਾ ਗਰਦਨ ਕੋਲ, ਇਹ ਵੀ ਬਹੁਤ ਮਤਲਬ ਘੱਟ ਗਿਆ ਸੀ, ਪੇਟ ਦਾ ਫੈਟ ਵੀ ਘੱਟ ਗਿਆ ਸੀ। ਬਹੁਤ ਮੈਂ ਅੱਗੇ ਨਾਲੋਂ ਪਤਲੀ ਲੱਗਣ ਲੱਗ ਗਈ ਸੀ, ਯਾਨੀ ਕਿ ਜਿਹੜਾ ਵੀ ਬੰਦਾ ਮੈਨੂੰ ਓਪਰਾ ਦੇਖਦਾ ਸੀ ਉਹ ਹਰੇਕ ਕਹਿੰਦਾ ਸੀ ਵੀ ਕੀ ਕਰ ਰਹੇ ਹੋ, ਵੀ ਪਤਲੇ ਹੋ ਗਏ ਹੋ। ਤੇ ਤੁਹਾਨੂੰ ਮੈਂ ਦੱਸਦੀ ਹਾਂ ਸਭ ਤੋਂ ਪਹਿਲਾਂ ਤਰੀਕਾ ਕੀ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਮਨ ਬਣਾਉਣਾ ਹੈ। ਜਦੋਂ ਤੁਸੀਂ ਆਪਣਾ ਮਨ ਬਣਾ ਲਿਆ ਵੀ ਹਾਂਜੀ, ਆਹ ਚੀਜ਼ ਮੈਂ ਅੱਜ ਕਰਨੀ ਹੀ ਕਰਨੀ ਹੈ, ਯਾਨੀ ਕਿ ਜਿਵੇਂ ਤੁਸੀਂ ਇੱਕ ਮੋਟੀਵੇਸ਼ਨ ਇੱਕ ਤੁਹਾਨੂੰ ਮਿਲਣੀ ਚਾਹੀਦੀ ਹੈ ਵੀ ਜਿਵੇਂ ਤੁਸੀਂ ਮੋਟੀਵੇਟ ਜ਼ਰੂਰ ਹੋਵੋ ਕਿਸੇ ਨੂੰ ਵੀ ਦੇਖ ਕੇ ਜਾਂ ਕਿਸੇ ਵੀ ਚੀਜ਼ ਨੂੰ ਇੱਕ ਦਿਲ 'ਚ ਸੋਚ ਕੇ ਵੀ ਹਾਂਜੀ, ਜੇ ਮੈਂ ਮੋਟਾ ਵਾਂ ਜਾਂ ਮੋਟੀ ਹਾਂ ਜਾਂ ਕੁਛ ਵੀ ਹਾਂ, ਤੇ ਮੈਂ ਇਹ ਕਿਵੇਂ ਵਜ਼ਨ ਘੱਟ ਕਰਾਂ, ਵੀ ਮੈਨੂੰ ਬਹੁਤ ਔਡ ਲੱਗ ਰਿਹਾ। ਇਹ ਨਹੀਂ ਕਹਿਣਾ ਵੀ ਜੇ ਕਿਸੇ ਨੇ ਮੈਨੂੰ ਕਹਿ ਤਾ ਵੀ ਹੁਣ ਤੂੰ ਮੋਟੀ ਹੋ ਗਈ ਜਾਂ ਮੋਟਾ ਹੋ ਗਿਆ, ਮੈਂ ਕਹਿਣਾ ਹਾਏ ਹਾਏ, ਮੈਨੂੰ ਐਵੇਂ ਕਾਹਤੋਂ ਕਹਿ ਤਾ ਕਿਸੇ ਨੇ, ਲੈ ਉਹਦੀ ਕੀ ਹਿੰਮਤ ਆ, ਮੈਨੂੰ ਐਵੇਂ ਕਾਹਤੋਂ ਕਹਿ ਤਾ। ਉਹ ਗੱਲ ਨਹੀਂ ਆਪਾਂ ਸੋਚਣੀ ਹੁਣ ਤੁਸੀਂ, ਕਿਉਂਕਿ ਕਿਸੇ ਲਈ ਤੁਸੀਂ ਮੋਟੇ ਨਹੀਂ ਹੋਣਾ ਤੇ ਤੁਸੀਂ ਕਿਸੇ ਲਈ ਪਤਲੇ ਨਹੀਂ ਹੋਣਾ, ਤੁਸੀਂ ਆਪਣੀ ਸਿਹਤ ਲਈ ਆਪ ਹੋਣਾ। ਯਾਨੀ ਕਿ ਜੇ ਤੁਸੀਂ ਸਿਹਤਯਾਬ ਹੋ ਤਾਂ ਤੁਹਾਡੇ ਲਈ ਸਭ ਕੁਛ ਹੀ ਹੈ। ਜੇ ਤੁਹਾਡੀ ਸਿਹਤ ਹੀ ਨਹੀਂ ਹੈਗੀ ਤਾਂ ਕੋਈ ਵੀ ਚੀਜ਼ ਤੁਹਾਡੇ ਲਈ ਮੈਟਰ ਨਹੀਂ ਕਰਦੀ। ਅਗਰ ਤੁਹਾਡੇ ਜੋੜਾਂ 'ਚ ਦਰਦ ਹੈ, ਤੁਹਾਨੂੰ ਬੈਠਣ ਉੱਠਣ ਲੱਗਿਆਂ ਪ੍ਰੋਬਲਮ ਹੈ, ਤੁਸੀਂ ਸੁਸਤੀ ਦੇ ਭਰੇ ਹੋ, ਤਾਂ ਫਿਰ ਤੁਹਾਨੂੰ ਕੋਈ ਮਤਲਬ ਮੋਟਾਪਾ ਯਾਨੀ ਕਿ ਇੱਕ ਤਰ੍ਹਾਂ ਦੀ ਤੁਹਾਨੂੰ ਬਿਮਾਰੀ ਹੋਈ ਹੈ ਸਮਝ ਲਓ। ਅਤੇ ਸਭ ਤੋਂ ਵੱਡੀ ਗੱਲ ਇਹ ਹੈ, ਇਹਦੇ ਲਈ ਆਪਾਂ ਕਰਨਾ ਕੀ ਹੈ? ਡਾਈਟ ਦੇ ਵਿੱਚ ਤੁਸੀਂ ਜਿਹੜਾ ਵੀ ਘਰ ਦਾ ਖਾਣਾ ਹੈ ਬਣਿਆ ਘਰ ਦੇ ਵਿੱਚ, ਉਹੀ ਤੁਸੀਂ ਖਾਣਾ ਹੈ। ਹਾਂਜੀ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਜਿਹੜਾ ਵੀ ਖਾਣਾ ਆਪਣੇ ਘਰ ਦੇ ਵਿੱਚ ਬਣਿਆ ਆਪਾਂ ਉਹੀ ਖਾਣਾ ਹੈ। ਪਰ ਖਾਣਾ ਕਿਵੇਂ ਆ ਤੁਸੀਂ ਇਹ ਦੇਖੋ ਹੁਣ, ਜਿਵੇਂ ਕਿ ਹੁਣ ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਦੀ ਹਾਂ, ਮੈਂ ਪੰਜ ਤੋਂ ਛੇ ਰੋਟੀਆਂ ਇੱਕ ਟਾਈਮ ਖਾਂਦੀ ਹਾਂ, ਕਿਉਂਕਿ ਅਸੀਂ ਦੋ ਟਾਈਮ ਖਾਣਾ ਖਾਂਦੇ ਹਾਂ, ਜਾਂ ਸਵੇਰੇ ਜਾਂ ਸ਼ਾਮ ਨੂੰ, ਰਾਤ ਨੂੰ। ਅਤੇ ਅਸੀਂ ਦੁਪਹਿਰਾਂ ਵੇਲੇ ਖਾਣਾ ਨਹੀਂ ਖਾਂਦੇ। ਮੈਂ ਕਿਉਂਕਿ ਸਵੇਰੇ ਚਾਹ ਪਾਣੀ ਪੀ ਲੈਂਦੀ ਹਾਂ, ਚਾਹ ਦੇ ਨਾਲ ਕੁਛ ਅਗਰ ਲੈ ਲੈਂਦੀ ਹਾਂ, ਤਾਂ ਮੈਂ ਦੁਪਹਿਰਾਂ ਵੇਲੇ ਬਾਰਾਂ ਇੱਕ ਵਜੇ ਜਾਂ ਦੋ ਵਜੇ ਰੋਟੀ ਖਾਂਦੀ ਹਾਂ।
ਉਸ ਤੋਂ ਬਾਅਦ ਇਹ ਕੋਈ ਜ਼ਰੂਰੀ ਨਹੀਂ ਵੀ ਜਿਵੇਂ ਹੁਣ ਮੈਂ ਦੋ ਵਜੇ ਰੋਟੀ ਖਾ ਰਹੀ ਹਾਂ ਤਾਂ ਤੁਸੀਂ ਵੀ ਦੋ ਵਜੇ ਖਾਣੀ ਹੈ। ਤੁਸੀਂ ਜਿਵੇਂ ਕਈ ਲੋਕੀ ਨੇ ਸੱਤ ਅੱਠ ਵਜੇ ਰੋਟੀ ਖਾ ਲੈਂਦੇ ਨੇ, ਬਹੁਤ ਵਧੀਆ ਗੱਲ ਹੈ, ਤੁਸੀਂ ਟਾਈਮ ਨਾਲ ਖਾ ਲਓ। ਬਸ ਤੁਸੀਂ ਆਪਣਾ ਜਿੰਨੀ ਵੀ ਰੋਟੀ ਬਣੀ ਹੈ, ਯਾਨੀ ਕਿ ਪੋਰਸ਼ਨ ਕੰਟਰੋਲ ਕਰਨਾ, ਯਾਨੀ ਕਿ ਲਿਮਿਟ 'ਚ ਰੋਟੀ ਖਾਣੀ ਹੈ ਤੁਸੀਂ। ਇਹ ਨਹੀਂ ਵੀ ਪੰਜ ਸੱਤ ਰੋਟੀਆਂ ਖਾ ਲਈਆਂ ਤਾਂ ਉਸ ਤੋਂ ਬਾਅਦ ਤੁਹਾਨੂੰ ਸੁਸਤੀ ਪੈ ਗਈ ਪੈ ਗਈ ਹੈ ਨਾ, ਉਹ ਨਹੀਂ। ਬਸ ਦੋ ਜਾਂ ਤਿੰਨ ਰੋਟੀਆਂ ਖਾਓ। ਅਗਰ ਤੁਹਾਨੂੰ ਵਾਰ-ਵਾਰ ਭੁੱਖ ਲੱਗ ਰਹੀ ਹੈ ਤਾਂ ਤੁਸੀਂ ਦੁਪਹਿਰਾਂ ਵੇਲੇ ਵੀ ਦੋ ਰੋਟੀਆਂ ਲੈ ਸਕਦੇ ਹੋ ਸਬਜ਼ੀ ਦੇ ਨਾਲ, ਠੀਕ ਹੈ ਜੀ, ਜੋ ਵੀ ਸਬਜ਼ੀ ਤੁਹਾਡੇ ਘਰ ਦੇ ਵਿੱਚ ਬਣੀ ਹੈ। ਉਸ ਤੋਂ ਬਾਅਦ ਸ਼ਾਮ ਨੂੰ ਸਭ ਤੋਂ ਵੱਡੀ ਗੱਲ ਇਹ ਹੈ ਵੀ ਸ਼ਾਮ ਨੂੰ ਸਾਢੇ ਸੱਤ ਹੱਦ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਰੋਟੀ ਖਾ ਲੈਣੀ ਹੈ ਰਾਤ ਦੀ। ਉਸ ਤੋਂ ਬਾਅਦ ਤੁਸੀਂ ਪੀਣ ਵਾਲੀ ਕੋਈ ਚੀਜ਼ ਹੈ, ਜਿਵੇਂ ਦੁੱਧ ਪੀਂਦੇ ਹੋ, ਤਾਂ ਉਹ ਵੀ ਤੁਸੀਂ ਅੱਠ ਸਾਢੇ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਪੀ ਲੈਣਾ। ਉਸ ਤੋਂ ਬਾਅਦ ਤੁਸੀਂ ਦਸ ਪੰਦਰਾਂ ਮਿੰਟ ਤੁਰਨਾ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਦਿਨ 'ਚ ਤੁਸੀਂ ਦਸ ਜਾਂ ਵੀਹ ਮਿੰਟ ਵਾਕ ਕਰਨੀ ਹੈ। ਅਗਰ ਤੁਸੀਂ ਨਹੀਂ ਕਰ ਸਕਦੇ ਤਾਂ ਹਲਕੀ ਫੁਲਕੀ ਐਕਸਰਸਾਈਜ਼ ਵੀ ਕਰ ਸਕਦੇ ਹੋ, ਠੀਕ ਹੈ ਜੀ। ਮੈਂ ਡੇਲੀ ਐਕਸਰਸਾਈਜ਼ ਕਰ ਰਹੀ ਹਾਂ, ਡੇਲੀ ਮੇਰੇ ਸ਼ਾਰਟਸ ਆ ਰਹੇ ਨੇ। ਹੁਣ ਜਦੋਂ ਮੈਂ ਇਹ weight loss ਦੀ ਜਰਨੀ ਹੁਣ ਸ਼ੁਰੂ ਕੀਤੀ ਹੈ, ਮੇਰਾ ਵਜ਼ਨ ਹੈ ਨੱਬੇ ਕਿੱਲੋ ਸੱਤ ਸੌ ਗ੍ਰਾਮ, ਅਤੇ ਤੁਸੀਂ ਹੁਣ ਆਉਣ ਵਾਲੇ ਟਾਈਮ 'ਚ ਦੇਖੋਗੇ, ਮੈਂ ਤੁਹਾਨੂੰ ਖੁਦ ਰਿਜ਼ਲਟ ਆਪਣੀਆਂ ਅੱਖਾਂ ਨਾਲ ਦਿਖਾਊਂਗੀ। ਤੁਸੀਂ ਆਪਣੀਆਂ ਅੱਖਾਂ ਨਾਲ ਇਹ ਰਿਜ਼ਲਟ ਦੇਖਿਓ, ਚੈੱਕ ਕਰਿਓ ਲਾਈਵ ਵੀ ਕਿੰਨਾ ਮੇਰਾ weight lose ਹੋ ਰਿਹਾ, ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸ ਰਹੀ ਹਾਂ ਇਸ ਤਰੀਕੇ ਦੇ ਨਾਲ। ਅਤੇ ਹੁਣ ਮੈਂ ਤਕਰੀਬਨ ਯਾਨੀ ਕਿ ਮੇਰੀ ਡਾਈਟ ਇਹ ਹੈ ਵੀ ਜਿਹੜੀ ਵੀ ਤੁਸੀਂ ਸੀਜ਼ਨ ਦੀ ਸਬਜ਼ੀ ਕੋਈ ਆ ਰਹੀ ਹੈ ਉਹ ਤੁਸੀਂ ਖਾਓ। ਸਬਜ਼ੀ ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਹੋ, ਰੋਟੀਆਂ ਤੁਸੀਂ ਕੰਟਰੋਲ 'ਚ ਖਾਣੀਆਂ ਨੇ, ਚਾਵਲ ਸਾਰਾ ਕੁਛ ਤੁਸੀਂ ਖਾ ਸਕਦੇ ਹੋ। ਇਹ ਨਹੀਂ ਹੈਗਾ ਵੀ ਆਹ ਚੀਜ਼ ਛੱਡ ਦਿਓ, ਉਹ ਚੀਜ਼ ਛੱਡ ਦਿਓ, ਵੀ ਆਹ ਨਹੀਂ ਮੈਂ ਖਾਣਾ, ਉਹ ਨਹੀਂ ਖਾਣਾ। ਹਰ ਇੱਕ ਚੀਜ਼ ਤੁਸੀਂ ਖਾ ਸਕਦੇ ਹੋ। ਇੱਕ ਚੀਟਿੰਗ ਡੇ ਬਣਾਓ ਦਿਨ ਦੇ ਵਿੱਚ, ਦਿਨ ਦੇ ਵਿੱਚ ਨਹੀਂ, ਇੱਕ ਮਹੀਨੇ ਦੇ ਵਿੱਚ ਚੀਟਿੰਗ ਡੇ ਬਣਾਓ ਵੀ ਜਿਵੇਂ ਤੁਸੀਂ ਜੇ ਕੋਈ ਸ਼ੌਕੀਨ ਹੈ ਪੀਜ਼ੇ ਬਰਗਰ ਦਾ ਤਾਂ ਉਹ ਵੀ ਖਾ ਸਕਦਾ ਮਹੀਨੇ ਦੇ ਵਿੱਚ ਇੱਕ ਜਾਂ ਦੋ ਵਾਰੀ। ਸਿਰਫ ਇਸ ਚੀਜ਼ ਨੂੰ ਫੋਲੋ ਕਰਕੇ ਆਪਾਂ ਆਪਣਾ ਬਹੁਤ ਹੀ ਆਸਾਨੀ ਦੇ ਨਾਲ weight lose ਕਰ ਸਕਦੇ ਹਾਂ। ਪਾਣੀ ਦੀ ਮਾਤਰਾ ਆਪਣੀ ਵਧਾ ਦਿਓ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ, ਕਿਉਂਕਿ ਸਿਆਲ ਆ ਰਿਹਾ, ਲੋਕੀ ਘੱਟ ਪਾਣੀ ਪੀਂਦੇ ਨੇ। ਪਾਣੀ ਜਿੰਨਾ ਹੋ ਸਕੇ ਉਨਾ ਜ਼ਿਆਦਾ ਤੋਂ ਜ਼ਿਆਦਾ ਪੀਓ। ਰੋਟੀ ਕੰਟਰੋਲ ਕਰ ਲਓ, ਬਾਕੀ ਖਾਓ ਤੁਸੀਂ ਸਾਰੀਆਂ ਚੀਜ਼ਾਂ ਅਤੇ ਤੁਸੀਂ ਦੇਖੋਗੇ ਦਿਨ ਦਿਨਾਂ ਦੇ ਵਿੱਚ ਤੁਹਾਡਾ weight ਕਿੱਥੋਂ ਤੋਂ ਕਿੱਥੇ ਆ ਜਾਏਗਾ। ਅਤੇ ਮੈਂ ਡੇਲੀ ਹੁਣ ਵੀਡੀਓਜ਼ ਅਪਲੋਡ ਕਰੂੰਗੀ ਅਤੇ ਡੇਲੀ ਮੇਰੇ ਸ਼ਾਰਟਸ ਆ ਰਹੇ ਨੇ weight loss journey ਦੇ ਵੀ ਮੈਂ ਕੀ ਡੇਲੀ ਖਾ ਰਹੀ ਹਾਂ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ ਅਤੇ ਮੇਰੇ ਨਾਲ ਜੁੜੇ ਰਹੋ। ਜੇ ਤੁਸੀਂ ਦੇਖਣਾ ਰਿਜ਼ਲਟ ਇਸ ਚੀਜ਼ ਦਾ ਤਾਂ ਡੇਲੀ ਤੁਹਾਨੂੰ ਵਲੋਗ ਦੇਖਣੇ ਪੈਣਗੇ ਅਤੇ ਡੇਲੀ ਤੁਹਾਨੂੰ ਡਾਈਟ ਵਗੈਰਾ ਫੋਲੋ ਕਰਨੀ ਪਏਗੀ। ਮਿਲਦੇ ਹਾਂ ਇੱਕ ਨਵੇਂ ਵਲੋਗ 'ਚ ਅਤੇ ਹੋਪ ਸੋ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ। ਮਿਲਦੇ ਹਾਂ ਨੈਕਸਟ ਵਲੋਗ 'ਚ, ਟਿਲ then bye.